ਜੇ ਤੁਸੀਂ ਆਪਣੇ ਪੰਜਾਬੀ ਵੀਰ ਦੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਨਾ ਕਰੀ ਤਾਂ ਤੁਹਾਡਾ ਸੋਸ਼ਲ ਮੀਡੀਆ ਚਲਾਉਣ ਦਾ ਕੋਈ ਫਾਇਦਾ ਨਹੀਂ। ਅੱਜ ਕੱਲ੍ਹ ਲੋਕ ਦੇਖਦੇ ਹੋ ਫਾਸਟ ਫੂਡ ਦੀਆਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਦੇ ਨੇ, ਖਾਣ ਪੀਣ ਵਾਲੀਆਂ, ਜਿਹਨਾਂ ਵਿੱਚ ਕੈਮੀਕਲ ਪਾਇਆ ਜਾਂਦਾ। ਪਰ ਆਪਣੇ ਪੰਜਾਬੀ ਵੀਰ ਨੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਇੱਕ ਹਰਬਲ ਜੂਸ ਤਿਆਰ ਕਰਿਆ, ਜਿਹਦੇ ਨਾਲ ਅਨੇਕ ਬਿਮਾਰੀਆਂ ਦਾ ਹੱਲ ਆ, ਜਿਵੇਂ ਸ਼ੂਗਰ ਹੋ ਗਿਆ, ਕੈਸਟਰੋਲ ਹੋ ਗਿਆ, ਕਿਡਨੀ ਦੀਆਂ ਬਿਮਾਰੀਆਂ ਹੋ ਗਈਆਂ, ਸਕਿਨ ਦੀਆਂ ਬਿਮਾਰੀਆਂ ਹੋ ਗਈਆਂ, ਪੇਟ ਗੈਸ ਦੀਆਂ ਬਿਮਾਰੀਆਂ ਹੋ ਗਈਆਂ। ਸੱਤ ਦਿਨ ਦੇ ਵਿੱਚ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ। ਪਰ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪਤਾ ਲੱਗ ਸਕੇ। ਨਾਲੇ ਪੰਜਾਬੀ ਵੀਰਾਂ ਦੀ ਸਪੋਰਟ ਆਪਾਂ ਵੱਧ ਤੋਂ ਵੱਧ ਕਰਨੀ ਵੀਰੇ।
ਪੰਜ ਵਜੇ ਆ ਜੀਦਾ ਜੀ, ਪੰਜ ਤੋਂ ਗਿਆਰਾਂ ਵਜੇ ਤੱਕ ਹੁੰਦੇ ਆ, ਸਾਢੇ ਦਸ ਗਿਆਰਾਂ ਵੱਜ ਜਾਂਦੇ ਆ ਜੀ।
ਠੀਕ ਹੈ। ਠੀਕ ਹੈ, ਇਹਦੇ ਫਾਇਦੇ ਕੀ?
ਇਹ ਹੈਗੇ ਨੇ ਸਿਰ ਤੋਂ ਲੈ ਕੇ ਪੈਰਾਂ ਤੱਕ ਪੂਰੀ ਬਾਡੀ ਨੂੰ ਫਾਇਦਾ ਹੀ ਫਾਇਦਾ ਦਿੰਦਾ ਜੀ ਇਹ ਜੂਸ।
ਸ਼ੂਗਰ ਵਾਲਿਆਂ ਲਈ ਵੀ ਕਾਫੀ ਵਧੀਆ ਨਾ।
ਸ਼ੂਗਰ ਵਾਲਿਆਂ ਲਈ ਤਾਂ ਰਾਮਬਾਣ ਹੈ ਜੀ, ਇੱਕ ਤਰ੍ਹਾਂ ਸੰਜੀਵਨੀ ਬੂਟੀ ਆ ਸ਼ੂਗਰ ਵਾਲਿਆਂ ਵਾਸਤੇ। ਉਸ ਤੋਂ ਬਾਅਦ ਜਿਹੜੇ ਬੰਦਿਆਂ ਦੇ ਪੇਟ ਗੈਸ ਬਣਦੀ ਆ, ਕਬਜ਼ ਰਹਿੰਦੀ ਆ, ਬੰਦੇ ਬਹੁਤ ਦੁਖੀ ਨੇ ਤੇ ਹਲਕਾ ਹਲਕਾ ਪੇਟ 'ਚ ਦਰਦ ਰਹਿੰਦਾ, ਗੈਸ ਬਹੁਤ ਜ਼ਿਆਦਾ ਰਹਿੰਦੀ ਆ, ਇੱਕ ਹਫ਼ਤੇ ਵਿੱਚ ਹੀ ਫਰਕ ਪੈਣ ਲੱਗ ਜਾਂਦਾ ਵੀਰੇ ਉਹਨਾਂ ਨੂੰ ਲਗਾਤਾਰ।
ਲਗਾਤਾਰ ਜੀ ਡੇਲੀ।
ਹਾਂ ਲਗਾ ਵੀਰੇ, ਇਹ ਗਲਾਸ ਹੈਗਾ ਵੀਹ ਰੁਪਏ ਦਾ ਜੀ, ਵੀਹ ਰੁਪਏ ਦਾ ਗਲਾਸ ਆ ਤੇ ਅਗਲੇ ਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ।
ਕਿੰਨੇ ਦਾ ਗਲਾਸ ਹੈ ਇੱਕ?
ਸ਼ੂਗਰ ਵਾਲਿਆਂ ਨੂੰ ਤਾਂ ਇੱਕ ਮਹੀਨੇ ਦੇ ਵਿੱਚ ਦੱਸ ਦਿੰਦਾ ਜੀ, ਇਹ ਨਾਰਮਲ ਆ ਜਾਂਦੀ ਆ ਸ਼ੂਗਰ।
ਵੀਰ ਸਾਰਾ ਸਮਾਨ ਘਰੋਂ ਫਰੈਸ਼ ਲੈ ਕੇ ਆਉਂਦੇ ਨੇ, ਡੇਲੀ ਤਿਆਰ ਕਰਦੇ ਨੇ। ਇਹ ਕਾਫੀ ਫਾਇਦੇਮੰਦ ਹੈ ਨਾ।
ਡੇਲੀ ਡੇਲੀ ਫਰੈਸ਼ ਆਉਂਦਾ ਨਾ ਸਾਰੇ ਤਾਜ਼ਾ।
ਸਭ ਕੁਝ ਵੀਰੇ ਤਾਜ਼ਾ ਤਾਜ਼ਾ, ਸਭ ਕੁਝ ਤਾਜ਼ਾ, ਸਾਰਾ ਏ ਟੂ ਜ਼ੈਡ ਤਾਜ਼ਾ ਹੁੰਦਾ।
ਲਓ ਜੀ ਪਾਣੀ
ਵੀਰ ਦੇ ਸਵੇਰੇ ਆਉਣ ਦਾ ਸਮਾਂ ਤੁਸੀਂ ਨੋਟ ਕਰ ਲਓ।
ਮੈਂ ਸਵੇਰੇ ਆ ਜਾਂਦਾ ਜੀ ਪੰਜ ਵਜੇ ਤੇ ਸਾਢੇ ਕੁ ਪੰਜ ਵਜੇ ਤੇ ਰੈਡੀ ਹੋ ਜਾਂਦਾ ਜੀ ਸਾਰਾ।
ਠੀਕ ਹੈ।
ਹਾਂਜੀ ਹਾਂਜੀ।
ਆਪਣੇ ਵੀਰ ਨੇ ਆਪਣੇ ਲਈ ਵੀ ਇੱਕ ਜੂਸ ਦਾ ਗਲਾਸ ਤਿਆਰ ਕਰਤਾ, ਜੋ ਕਿ ਕਾਫੀ ਫਾਇਦੇਮੰਦ ਆ ਆਪਣੇ ਲਈ। ਆਪਾਂ ਵੀ ਪੀ ਕੇ ਦੇਖਦੇ ਹਾਂ। ਜੂਸ ਦਾ ਟੇਸਟ ਵਧੀਆ ਸੀ। ਇਹ ਆਪਾਂ ਇੱਕ ਹਫ਼ਤਾ ਲਗਾਤਾਰ ਪੀਏ ਨਾ ਜੇ, ਰਿਜ਼ਲਟ ਬਹੁਤ ਵਧੀਆ ਆਉਂਦਾ। ਇੱਕ ਵਾਰ ਤੁਸੀਂ ਵੀ ਇੱਥੇ ਜ਼ਰੂਰ ਵਿਜ਼ਿਟ ਕਰਿਓ।
ਉਸ ਤੋਂ ਬਾਅਦ ਤੁਹਾਡੀਆਂ ਨਾੜਾਂ ਸਾਫ਼ ਕਰਦਾ ਇਹ, ਠੀਕ ਹੈ ਜੀ, ਤੇ ਜੇ ਕੈਸਟਰੋਲ ਖੂਨ ਗਾੜਾ ਨਹੀਂ ਹੋਣ ਦਿੰਦਾ। ਉਸ ਤੋਂ ਬਾਅਦ ਅਰਜਨ ਦੀ ਛਾਲ, ਮੇਥੀ ਦਾਣੇ ਦਾ ਪਾਣੀ, ਇਹ ਸਾਰੀਆਂ ਚੀਜ਼ਾਂ ਆਹ ਦਿਖਾ ਦਿਓ।
ਆਹ ਦਿਖਾ, ਇਹ ਅਰਜਨ ਦੀ ਛਾਲ ਆ ਇਹ ਵੀਰੇ।
ਹਾਂਜੀ ਹਾਂਜੀ। ਇਹਦੇ ਵਿੱਚ ਇਮਲੀ ਆ, ਅਨਾਰਦਾਨਾ ਜੀ, ਤੇ ਆਲੂ ਬੁਖਾਰੇ ਦਾ ਪਾਣੀ ਆ ਇਹ, ਤੇ ਆਹ ਹੈਗਾ ਮੇਥੀ ਦਾਣੇ ਦਾ ਪਾਣੀ ਜੀ, ਤੇ ਆਹ ਹੈਗਾ ਆਪਣੇ ਜੌਆਂ ਦਾ ਪਾਣੀ ਜੀ।
ਠੀਕ ਹੈ ਜੀ।
ਹਾਂਜੀ।
ਤੁਸੀਂ ਵੀਰ ਦਾ ਐਡਰੈਸ ਨੋਟ ਕਰ ਲਓ ਅਤੇ ਨੋਟ ਕਰਕੇ ਇਹਨਾਂ ਕੋਲ ਇੱਕ ਵਾਰ ਜ਼ਰੂਰ ਆਇਓ ਅਤੇ ਆਪਣੇ ਵੀਰ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ।
ਹਾਂਜੀ ਵੀਰ ਜੀ, ਆਪਣਾ ਐਡਰੈਸ ਹੈਗਾ ਗੁਰੂ ਨਾਨਕ ਰੋਡ, ਵਿਸ਼ਵਕਰਮਾ ਗੁਰਦੁਆਰਾ ਸਾਹਿਬ ਦੇ ਮੂਹਰੇ ਤੇ ਸਾਹਮਣੇ ਆਪਣੇ ਹੈਗਾ ਜੀ ਗਰਲ ਸਕੂਲ, ਕੁੜੀਆਂ ਵਾਲਾ ਸਕੂਲ, ਖੰਨਾ ਰੋਡ। ਤੇ ਆਪਣਾ ਸਮਾਂ ਹੈਗਾ ਸਵੇਰੇ ਸਾਢੇ ਪੰਜ ਤੋਂ ਸਾਢੇ ਦਸ ਗਿਆਰਾਂ ਵਜੇ ਤੱਕ ਦਾ ਜੀ।
ਇੱਕ ਵਾਰ ਵੀਰ ਕੋਲ ਜ਼ਰੂਰ ਆਇਓ, ਕਾਫੀ ਫਾਇਦੇਮੰਦ ਆ ਇਹ।
ਤੇ ਵੀਰੇ ਕੋਈ ਵੀ ਬੰਦਾ ਸ਼ੂਗਰ ਤੋਂ ਪੀੜਤ ਆ ਜਾਂ ਪੇਟ ਗੈਸ ਵਗੈਰਾ ਕੋਈ ਵੀ, ਤਾਂ ਉਹ ਆਵੇ, ਆਪਦਾ ਜ਼ਿੰਦਗੀ ਜੀਵੇ ਜੀ ਵਧੀਆ ਤਰੀਕੇ ਨਾਲ।